ਹਾਂਜੀ ਬ੍ਰਦਰ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਸੋਖਦੀਪ ਸਿੰਘ ਹੈ ਜੀ ਅਜਨਾਲਾ ਸਾਡਾ ਸ਼ਹਿਰ ਹੈ ਜੀ ਤੇ ਕੀ ਕਹਿਣਾ ਚਾਹੁੰਦੇ ਹੋ ਸਿਸਟਰ ਵੱਲੋਂ ਦੁਬਾਰਾ ਮકાਮ ਨਾ ਸਿਸਟਰ ਕਰੈਕਸ਼ਨਲ ਪੀਸ ਆਫੀਸਰ ਬਣ ਗਈ ਜੀ ਬੜਾ ਮਾਣ ਵਾਲੀ ਗੱਲ ਆ ਸਾਰੇ ਪਰਿਵਾਰ ਵਾਸਤੇ ਸਾਰੇ ਏਰੀਆ ਵਾਸਤੇ ਵੀ ਬਹੁਤ ਮਾਣ ਵਾਲੀ ਗੱਲ ਹੈ ਜੀ ਤੇ ਮੈਂ ਵੀ ਉਹਨਾਂ ਦੇ ਕੋਲ ਹੀ ਜਾਣਾ ਆ ਸਪੋਰਟ ਕਰਨਗੇ ਕਾਫੀ ਕਿੰਨੀ ਕਿ ਖੁਸ਼ੀ ਹੈ ਜੀ ਭੈਣ ਦੇ ਨਾਮ ਰੋਸ਼ਨ ਕੀਤਾ ਮਾਤਾ ਪਿਤਾ ਦਾ ਨਾਮ ਬਹੁਤ ਹੀ ਖੁਸ਼ੀ ਹੈ ਜੀ ਸਾਰਿਆਂ ਨੂੰ ਬਹੁਤ ਖੁਸ਼ੀ ਹੈ ਤੇ ਬਹੁਤ ਹੀ ਵਧੀਆ ਮਕਾਮ ਉਹਨਾਂ ਦੀ ਮਿਹਨਤ ਨੂੰ ਫਲ ਲੱਗਾ ਜੀ ਕਿਸ ਤਰੀਕੇ ਨਾਲ ਵਧਾਈ ਦੇਣ ਵਾਲੀ ਫੋਨ ਆ ਰਿਹਾ ਕਿਸ ਤਰੀਕੇ ਕਿੰਨਾ ਖੁਸ਼ ਹੋ ਰਿਹਾ ਬਹੁਤ ਹੀ ਸਾਰੇ ਹੀ ਬਹੁਤ ਖੁਸ਼ ਹੈ ਜੀ ਸਿਸਟਰ ਨਾਲ ਗੱਲ ਹੁੰਦੀ ਰਹਿੰਦੀ ਹੈ ਜੀ ਰੋਜ਼ ਹੀ ਤੇ ਉਹ ਵੀ ਬਹੁਤ ਖੁਸ਼ ਹੈ ਬਹੁਤ ਉਹਨਾਂ ਨੂੰ ਮਤਲਬ ਮਕਾਮ ਮਿਲ ਗਿਆ ਜੋ ਉਹ ਚਾਹੁੰਦੇ ਸੀ ਉਹ ਕਾਫੀ ਦੇਰ ਤੋਂ ਟਰਾਈ ਕਰਦੇ ਹਨ ਤੇ ਉਹਨਾਂ ਨੂੰ ਵੀ ਆਪਣੀ ਮਿਹਨਤ ਦਾ ਫਲ ਮਿਲਿਆ ਜੀ ਕੀ ਲੱਗਦਾ ਜਿਹੜੇ ਲੜਕੀਆਂ ਨੂੰ ਬਹੁਤ ਸਮਝ ਇਹਨਾਂ ਵਾਸਤੇ ਕੋਈ ਡੈਡ ਜੀ ਹੁਣ ਦੱਸਿਆ ਇਹਦੀ ਫਿਰ ਆਪੋ ਆਪਣੀ ਸੋਚ ਹੈ ਬਾਕੀ ਉਹ ਗੱਲ ਸਹੀ ਹੈ ਵੀ ਜਿਹੜੀਆਂ ਬੇਟੀਆਂ ਨੇ ਉਹ ਵੱਧ ਤੱਕੀ ਕਰਦੀਆਂ ਆਪਣੀ ਟੀਚੇ ਵੱਲ ਜ਼ਿਆਦਾ ਫੋਕਸ ਕਰਦੀਆਂ ਮੁੰਡਿਆਂ ਨਾਲ ਤੇ ਬਾਕੀ ਚਲੋ ਸਾਰੇ ਆਪੋ ਆਪਣੇ ਵਧੀਆ ਜੀ ਮਰਦਾ ਸਾਰਿਆਂ ਨੂੰ ਲੜਕੀਆਂ ਨੂੰ ਮੌਕਾ ਦੇਣਾ ਚਾਹੀਦਾ ਸਾਰਿਆਂ ਨੂੰ ਮੌਕਾ ਮਿਲਣਾ ਚਾਹੀਦਾ ਜ਼ਰੂਰ ਮਿਲਣਾ ਚਾਹੀਦਾ ਜੀ ਇਕੁਐਲਟੀ ਹੋਣੀ ਚਾਹੀਦੀ ਹੈ ਬਿਲਕੁਲ ਕੀ ਹੁਣ ਸੁਪਨਾ ਕੀ ਆ ਧੰਦੇ ਮਗਰ ਤੱਕੀ ਕਰਨੀ ਭੈਣਾਂ ਨੂੰ ਕਿ ਹੋਰ ਜੋਬ ਕਰਨੀ ਨਹੀਂ ਆਪਾਂ ਵੇਖਾਂਗੇ ਜੀ ਤੱਕੀ ਵੈਸੇ ਤਾਂ ਉਹੀ ਕਰਾਂਗੇ ਪਰ ਬਿਜ਼ਨਸ ਵਿੱਚ ਥੋੜਾ ਜ਼ਿਆਦਾ ਇੰਟਰਸਟ ਹੈ ਆਪਣਾ ਮੇਰਾ ਨਾਮ ਰਣਬੀਰ ਕੌਰ ਜੇ ਬੇਟੀ ਦਾ ਨਾਮ ਕੋਮਲਜੀਤ ਕੌਰ ਜੀ ਹਾਂਜੀ ਬੇਟੀ ਨੇ ਬਾਹਰ ਜਾ ਕੇ ਤਰੱਕੀ ਕੀਤੀ ਚਲੋ ਸਾਨੂੰ ਵਧੀਆ ਲੱਗਦਾ ਮਾਣ ਮਹਿਸੂਸ ਹੁੰਦਾ ਬੇਟੀ ਤੇ ਚਲੋ ਦੀ ਪੜਾਈ ਦਾ ਮੁੱਲ ਪੈ ਗਿਆ ਤੇ ਬਹੁਤ ਚੰਗਾ ਲੱਗਦਾ ਸੁਣ ਕੇ ਮੈਂ ਤਾਂ ਕਾਫੀ ਮਿਹਨਤੀ ਸੀ ਮਿਹਨਤ OD ਹਾਂਜੀ ਬਹੁਤ ਮਿਹਨਤ ਕਰਦੀ ਰਾਤ ਨੂੰ 2 2 2:30 ਵਜੇ ਤੱਕ ਪੜ੍ਹਦੀ ਰਹਿੰਦੀ ਤੇ ਉਹਦਾ ਸੁਪਨਾ ਹੀ ਮੈਂ ਕੋਈ ਮਤਲਬ ਆਫੀਸਰ ਲਾਈਨ ਲੈਣੀ ਆ ਇਹ ਨਹੀਂ ਪਤਾ ਕਿ ਉਹਨੇ ਇਸ ਤਰ੍ਹਾਂ ਮਤਲਬ ਪੁਲਿਸ ਵਾਲੀ ਲਾਈਨ ਚ ਜਾਣਾ ਉਹਦਾ ਇੱਕ ਡ੍ਰੀਮ ਸੀ ਕਿ ਮੈਂ ਮਤਲਬ ਆਫੀਸਰ ਲਾਈਨ ਮੈਂ ਲੈਣੀ ਹੈ ਸੋ ਬਦਬਦ ਹੋਈ ਕਿਸ ਤਰੀਕੇ ਨਾਲ ਖੁਸ਼ੀ ਜਾਰ ਕੀਤੀ ਹਾਂ ਹਾਂਜੀ ਉਹ ਪਹਿਲਾਂ ਮੈਨੂੰ ਦੱਸਦੀ ਰਹਿੰਦੀ ਸੀ ਵੀ ਮੈਂ ਮਤਲਬ ਮੈਨੂੰ ਉਹਨਾਂ ਨੇ ਹਾਇਰ ਕਰ ਲਿਆ ਤੇ ਮੈਨੂੰ ਮੌਕਾ ਦੇਣ ਰਿਹਾ ਕਹਿੰਦੇ ਕਿ ਪ੍ਰੋਸੈਸ ਚਾਓ ਪ੍ਰੋਸੈਸ ਚਾਲੂ ਕਰੋ ਤੇ ਉਹ ਫਿਰ ਉਸੇ ਤਰ੍ਹਾਂ ਹੀ ਦਿੰਦੀ ਰਹੀ ਇੰਟਰਵਿਊ ਦਿੰਦੀ ਰਹੀ ਆਪਣਾ ਫਿਟਨੈਸ ਤੇ ਟੈਸਟ ਵੀ ਦਿੰਦੀ ਰਹੀ ਉਹ ਨੇ ਕਲੀਅਰ ਕਰ ਦਿੱਤੇ ਫਿਰ ਸਾਰੇ ਤੇ ਹਾਂਜੀ ਉਹਨਾਂ ਦੀ ਫਿਰ ਉਹ ਘਰ ਉਤਰੀ ਉਹਨਾਂ ਦੇ ਜੋ ਉਹਨਾਂ ਦੇ ਨਿਜਮੇ ਉਹਨਾਂ ਪੂਰੇ ਕੀਤੇ ਖੁਸ਼ੀ ਕਿੰਨੀ ਹੁੰਦੀ ਆ ਮਾਣ ਦੇ ਵਿੱਚ ਹਾਂਜੀ ਬਹੁਤ ਖੁਸ਼ੀ ਹੋਈ ਮਤਲਬ ਚਲੋ ਪੜਦੀ ਤੇ ਉਹਦੀ ਮਿਹਨਤ رنگ ਲਿਆਈ ਆ ਤੇ ਸਾਨੂੰ ਵੀ ਮਾਣ ਮਹਿਸੂਸ ਹੁੰਦਾ ਹਣ ਜਾਓਗੇ ਮਿਲੋਗੇ ਧੀ ਨੂੰ ਕਿੰਨਾ ਹਾਂਜੀ ਹਾਂਜੀ ਬਿਲਕੁਲ ਬੇਟੀ ਦੇ ਕੋਲ ਜੂਨ ਚ ਜਾਵਾਂਗੇ ਮਿਲਾਂਗੇ ਖੁਸ਼ੀ ਸਾਂਝੀ ਕਰਾਂਗੇ ਲੋਕਾਂ ਨੂੰ ਅਪੀਲ ਕਰਨੇ ਚਾਹੁੰਦੇ ਹੋ ਜਿਹੜੇ ਧੀਾਂ ਨੂੰ ਪਛੇੜਦੇ ਹਾਂਜੀ ਹਾਂਜੀ ਨਹੀਂ ਇਹ ਇਹ ਗਲਤ ਗੱਲ ਆ ਕਿ ਬੇਟੀ ਨੂੰ ਤੁਸੀਂ ਬੇਟੀ ਦੇ ਨਾਲ ਬਿੱਤ ਕਰਾ ਕਰੋ ਸਾਡੇ ਦਿਮਾਗ ਚ ਵੈਸੇ ਇਹ ਜੀ ਕੋਈ ਗੱਲ ਕਦੀ ਨਹੀਂ ਆਈ ਕਿ ਬੇਟੀ ਐ ਨੂੰ ਨਹੀਂ ਪੜਾਉਣਾ ਜਾਂ ਕੋਈ ਇਹਦੇ ਤੇ ਖਰਚਾ ਕਰੇ ਬਗਾਨਾ ਧੰਨ ਇਹੋ ਜੀ ਕਦੀ ਵੀ ਮਨ ਚ ਗੱਲ ਨਹੀਂ ਆਈ ਹਾਂ ਬਸ ਇਹੀ ਆਇਆ ਵੀ ਜੇ ਪੜਨ ਵਾਲੀ ਐ ਤੈਨੂੰ ਸਪੋਰਟ ਕਰਨਾ ਐ ਜਿੱਥੋਂ ਤੱਕ ਹੋ ਸਕੇ ਹਾਂਜੀ ਸੋ ਉਹਦੇ ਪਾਪਾ ਨੇ ਕੀਤਾ ਉਹਨੂੰ ਸਪੋਰਟ ਹਾਂ ਹਾਂ ਹਾਂਜੀ ਭਾਜੀ ਕੀ ਨਾਮ ਆ ਤੁਹਾਡਾ ਕੀ ਕਹਿਣਾ ਕਰਦੇ ਹੋ ਬੇਟੀ ਦਾ ਕੀ ਨਾਮ ਐ ਕਦੋਂ ਵਿਦੇਸ਼ ਗਈ ਸੀ ਕਿਹੜਾ ਕਾਮਾ ਸੀ हां जी बेटी ਦਾ ਨਾਮ ਕੋਮਲਜੀਤ ਕੌਰ ਹੈ ਤੇ ਉਹ 2016 ਦਸੰਬਰ ਦੇ ਵਿੱਚ ਗਈ ਸੀ ਤੇ ਜਨਵਰੀ ਦੇ ਵਿੱਚ ਸਟੱਡੀ ਸਟਾਰਟ ਕੀਤੀ ਸੀ ਉਹਨੇ ਤੇ ਮੇਰਾ ਨਾਮ ਮਨਵੀਰ ਸਿੰਘ ਹੈ ਪਿੰਡ ਸਾਡਾ ਹਰਰਕਲਾਰ ਹੈ ਅਸੀਂ ਅਜਨਾਲਿਆ ਹਾਂ ਹਾਂ ਕਦੋਂ ਗਈ ਸੀ ਬੇਟੀ ਕਿਹੜੀ ਪੜ੍ਹਾਈ ਕਰਕੇ ਗਈ ਸੀ ਤੇ ਅੱਜ ਕਿਹੜੀ ਜਿਹੜੀ ਪੁਲਿਸ ਦੇ ਵਿੱਚ ਜਿਹੜਾ ਪੱਤਰ ਜਿਹੜੇ ਬੇਟੀ ਗਈ ਸੀ ਬਿਜ਼ਨਸ ਮੈਨੇਜਮੈਂਟ ਦਾ ਲੈ ਕੇ ਗਈ ਸੀ ਉਸ ਤਰ੍ਹਾਂ 2 ਸਾਲ ਦਾ ਉਹਨੇ ਕੋਰਸ ਕੀਤਾ ਉਹਦੇ ਬਾਅਦ ਫਿਰ ਇੱਕ ਉਹਨੇ ਡਿਗਰੀ ਕੀਤੀ ਸੀ ਤੇ 22 ਚ ਉਹਦੀ ਪੀਅਰ ਹੋਈ ਮਈ ਚ ਤੇ ਫਿਰ ਉਹਨੇ ਟਰਾਈ ਕੀਤੀ ਮਤਲਬ ਪੁਲਿਸ ਵਾਸਤੇ ਸਿਕਿਉਰਿਟੀ ਦਾ ਕੰਮ ਕਰਦੀ ਰਹੀ ਪਹਿਲਾਂ 3 ਸਾਲ ਤੇ ਹੁਣ ਉਹਨੇ ਕਰੈਕਸ਼ਨਲ ਪੀਸ ਆਫੀਸਰ ਦੀ ਜਿਹੜੀ ਜੋਬ ਆ ਉਹਨੇ ਉੱਥੇ ਲਈ ਹੈ ਜੀ ਕਿੰਨੀ ਖੁਸ਼ੀ ਮਹਿਸੂਸ ਹੋ ਰਹੀ ਹਾਂ ਜੀ ਬੜੀ ਰੱਬ ਦੀ ਕਿਰਪਾ ਜੀ ਜਿਹੜਾ ਅੱਜ ਕੱਲ ਬੱਚਿਆਂ ਨੂੰ ਕੰਮ ਮਿਲਣਾ ਮੁਸ਼ਕਲ ਹੋਇਆ ਪਿਆ ਉੱਥੇ ਇਹ ਆਪੀ ਜਿਹੜੀ ਸਰਕਾਰੀ ਜੋਬ ਆ ਤੇ ਫਿਰ ਬੜੀ ਵਧੀਆ ਗੱਲ ਆ ਗਾਂ ਪਰਿਵਾਰ ਵਾਸਤੇ ਵੀ ਬੈਨੀਫਿਟ ਆ ਫਿਰ ਉਹਦੀ ਪੈਨਸ਼ਨ ਵੀ ਲੱਗੇਗੀ ਤੇ 35 ਸਾਲ ਦੀ ਜੌਬ ਆ ਫਿਰਗਾ ਤਰੱਕੀ ਦੇ ਪ੍ਰਮੋਸ਼ਨ ਦੇ ਚਾਂਸ ਵੀ ਹੈ ਨੇ ਤੇ ਬੱਚਾ ਚਲੋ ਕੁਛ ਨਾ ਕੁਛ ਬਣਨਾ ਚਾਹੁੰਦਾ ਤੇ ਉਹਨੂੰ ਮੌਕਾ ਮਿਲ ਜਾਂਦਾ ਜੀ ਪੂਰਾ ਮਾਣ ਕਿੰਨਾ ਗਿਆ ਧੀ ਨੇ ਦੇਸ਼ ਵਦੇਸ਼ਾਂ ਦੇ ਵਿੱਚ ਹਾਂਜੀ ਬੜੀ ਖੁਸ਼ੀ ਆ ਜੀ ਧੀ ਆ ਨਾ ਉਹ ਆਪਾਂ ਵਿਤਕਰਾ ਕਰਦੇ ਪਰ ਅਸੀਂ ਅਜੇ ਤੱਕ ਨਹੀਂ ਕੀਤਾ ਪੜਾਈ ਦੇ ਵਿੱਚ ਵੀ ਉਹਨੂੰ ਪੂਰਾ ਮੌਕਾ ਦਿੱਤਾ ਕੈਨੇਡਾ ਜਾਣ ਵਾਸਤੇ ਵੀ ਪੂਰਾ ਖਰਚ ਵੱਲੋਂ ਹਰ ਪੱਖ ਤੋਂ ਅਸੀਂ ਉਹਦੀ ਮਦਦ ਕਰਦੇ ਰਹੇ ਆ ਤੇ ਮਤਲਬ ਸਾਨੂੰ ਕੋਈ ਫਰਕ ਮਹਿਸੂਸ ਨਹੀਂ ਹੁੰਦਾ ਸਾਨੂੰ ਸਭ ਬਹੁਤ ਖੁਸ਼ੀ ਆ ਪੀ ਅੱਜ ਜੋ ਇਸ ਮੁਕਾਮ ਤੇ ਪਹੁੰਚੀ ਆ ਤੇ ਗਾਂ ਚਲੋ ਬੇਟਾ ਵੀ ਉਹਦੀ ਪ੍ਰੇਰਣਾ ਲੈ ਕੇ ਹੋਰ ਧੀਆ ਵੀ ਪ੍ਰੇਰਣਾ ਲੈ ਕੇ ਤੇ ਗਾਂ ਵੱਸ ਸਕਦੀਆਂ ਜੀ ਲੱਗਦਾ ਅੱਜ ਦੇ ਸਮੇਂ ਵਿੱਚ ਕੁਝ ਲੋਕ ਜਿਹੇ ਹੈਗੇ ਨੇ ਜਿਹੜੇ ਲੜਕੀਆਂ ਨੂੰ ਬੋਝ ਸਮਝਦੇ ਨੇ ਜਾਂ ਸਮਝਦੇ ਨਹੀਂ ਕਿ ਲੜਕੀਆਂ ਹਾਲਾਂਕਿ ਅੱਜ ਦੇ ਸਮੇਂ ਕਿਨਾਂ ਬਰਾਬਰ ਚੱਲਦੀਆਂ ਨੇ ਹਾਂਜੀ ਸੋਚ ਹੈ ਜੀ ਆਪਣੀ ਪਰ ਆਪਾਂ ਨੂੰ ਸਹੀ ਸੋਚ ਰੱਖਣੀ ਚਾਹੀਦੀ ਹੈ ਲੜਕੀਆਂ ਸਕੋਂ ਲੜਕਿਆਂ ਨਾਲੋਂ ਵੀ ਵੱਧ ਖੁਸ਼ੀ ਦਿੰਦੀਆਂ ਵਾਂ ਲੜਕਿਆਂ ਨਾਲੋਂ ਵੱਧ ਮਿਹਨਤ ਕਰਦੀਆਂ ਵਾਂ ਨਾਂ ਵੀ ਕਮਾਉਂਦੀਆਂ ਵਾਂ ਤੇ ਮਾਪਿਓ ਦੀ ਸੇਵਾ ਵੀ ਕਰਦੀਆਂ ਹਰ ਪੱਖ ਤੋਂ ਲੜਕੀਆਂ ਜਿਹੜੀਆਂ ਬੱਚਿਆਂ ਨਾਲ ਲੜਕਿਆਂ ਨਾਲੋਂ ਘੱਟ ਨਹੀਂ ਗਈਆਂ ਜੀ ਸਗੋਂ ਲੜਕਿਆਂ ਨਾਲੋਂ ਅਗਾਹ ਹੀ ਨੇ ਤੇ ਸਿਰਫ ਆਪਣੇ ਸਮਝ ਦਾ ਫਰਕ ਹੈ ਅਸੀਂ ਤੇ ਅਜ ਤੱਕ ਨਹੀਂ ਕਦੇ ਵੀ ਸਮਝਿਆ ਤੇ ਉਹਨੂੰ ਲੜਕਿਆਂ ਵਾਂਗੂ ਹੀ ਹਰ ਪੱਖ ਤੋਂ ਹੀ ਮਦਦ ਵੀ ਕੀਤੀ ਆ ਤੇ ਉਹਨੇ ਚਲੋ ਕਰਕੇ ਵੀ ਦਿਖਾਇਆ ਵਾ ਹਾਂਜੀ ਤੇ ਸਾਨੂੰ ਤੇ ਖੁਸ਼ੀ ਹੈ ਬਹੁਤ ਫੋਨ ਤੇ ਗੱਲ ਹੋਈ ਕਿੰਨੀ ਖੁਸ਼ੀ ਬੇਟੀ ਨੂੰ ਤੇ ਹਾਂਜੀ ਬਹੁਤ ਜੀ ਬੇਟੀ ਵੀ ਖੁਸ਼ ਆ ਤੇ ਉਹਨੂੰ ਇਹ ਆ ਕਿ ਮੈਂ ਕਿਸੇ ਮੰਜ਼ਿਲ ਤੇ ਪਹੁੰਚ ਗਈ ਆ ਤੇ ਚਲੋ ਬੱਚਿਆਂ ਨੂੰ ਹੁੰਦਾ ਵਾ ਜੀ ਲਾਈਨ ਤੇ ਬੱਚਾ ਲੱਗ ਜੇ ਤੇ ਬੜੀ ਖੁਸ਼ੀ ਦੀ ਗੱਲ ਹੈ ਜੀ ਹਾਂਜੀ